ਤੇਰਾ ਭਾਣਾ ਤੂਹੈ ਮਨਾਇ ਜਿਸਨੋ ਹੋਏ ਦਿਆਲਾ। ਤੇਰਾ ਭਾਣਾ ਤੂੰ ਤੂਹੈ ਮਨਾਇ ਜਿਸਨੋ ਹੋਏ ਦਿਆਲਾ, ਜਿਸਨੋ ਹੋਏ ਦਿਆਲਾ। ਤੇਰਾ ਭਾਣਾ ਤੂਹੈ ਮਨਾਇ ਜਿਸਨੋ ਹੋਏ ਦਿਆਲਾ। ਸਾਈ ਭਗਤਿ ਜੋ ਤੁਧ ਭਾਵੈ ਤੂੰ ਸਰਬ ਜੀਆ ਪ੍ਰਤਿਪਾਲਾ। ਸਾਈ ਭਗਤਿ ਜੋ ਤੁਧ ਭਾਵੈ ਤੂੰ ਸਰਬ ਜੀਆ ਪ੍ਰਤਿਪਾਲਾ। Bhagat Tere Sabh Praanapat Preetam ਤੂੰ ਭਗਤਨ ਕਾ ਪਿਆਰਾ, ਤੂੰ ਭਗਤਨ ਕਾ ਪਿਆਰਾ। Bhagat Tere Sabh Praanapat Preetam ਤੂੰ ਭਗਤਨ ਕਾ ਪਿਆਰਾ, ਤੂੰ ਭਗਤਨ ਕਾ ਪਿਆਰਾ। ਮੇਰੇ ਰਾਮ ਰਾਇ ਸੰਤਾ ਟੇਕ, ਸੰਤਾ ਟੇਕ ਤੁਮਾਰੀ, ਟੇਕ ਤੁਮਾਰੀ। ਸੰਤਾ ਟੇਕ ਟੇਕ ਤੁਮਾਰੀ, ਸੰਤਾ ਟੇਕ ਤੁਮਾਰੀ, ਸੰਤਾ ਤੁਮਾਰੀ।
ਮੇਰੇ ਰਾਮ ਰਾਇ ਸੰਤਾ ਟੇਕ, ਸੰਤਾ ਟੇਕ ਤੁਮਾਰੀ।
ਕਿਸ ਹੀ ਜੋਰ ਹੰਕਾਰ ਬੋਲਨ ਕਾ, ਕਿਸ ਹੀ ਜੋਰ ਦੀਵਾਨ ਮਾਇਆ ਕਾ। ਮੈਂ ਹਰ ਬਿਨ ਟੇਕ ਧਰ ਅਵਰ ਨ ਕਾਈ, ਤੂੰ ਕਰਤੇ ਰਾਖ ਮੈਂ ਨਿਮਾਣੀ ਹੇ।
ਮੇਰੇ ਰਾਮ ਰਾਇ ਸੰਤਾ ਟੇਕ, ਸੰਤਾ ਟੇਕ ਤੁਮਾਰੀ। ਐ ਸਤਿਗੁਰੂ, ਕਿਸੇ ਮਨੁੱਖ ਨੂੰ ਮਾਣ ਹੈ ਕਿ ਉਹ ਬਹੁਤ ਵਿਦਵਾਨ ਹੈ, ਲੋਕਾਂ ਵਿੱਚ ਚੰਗੀ ਤਰ੍ਹਾਂ ਸੋਹਣੇ ਤਰੀਕੇ ਦੇ ਨਾਲ ਧਾਰਮਿਕ ਲੰਮੇ ਲੰਮੇ ਤਗੜੇ ਤਗੜੇ ਅਤੇ ਫੱਬਵੇ ਅਤੇ ਸੋਹਣੇ ਅੱਖਰਾਂ ਵਿੱਚ ਕੋਈ ਲੈਕਚਰ ਦੇ ਸਕਦਾ ਹੈ, ਲੋਕਾਂ ਨੂੰ ਆਪਣੇ ਪ੍ਰਭਾਵ ਹੇਠ ਲਿਆ ਸਕਦਾ ਹੈ। ਉਸ ਨੂੰ ਹੰਕਾਰ ਹੈ ਆਪਣੇ ਵਿਦਵਤਾ ਦਾ, ਕਿਸੇ ਨੂੰ ਹੰਕਾਰ ਹੈ ਆਪਣੀ ਮਾਇਆ ਦਾ ਪਾਤਸ਼ਾਹ, ਅਤੇ ਕਿਸੇ ਮਨੁੱਖ ਨੂੰ ਆਪਣੀ ਔਰ ਕਿਸੇ ਐਸੀ ਤਾਕਤ ਦਾ ਹੰਕਾਰ ਹੈ ਜੋ ਉਹਦੇ ਕੋਲ ਹੈ। ਰਾਜਸੀ ਤਾਕਤ ਹੈ, ਮਾਇਆ ਦੀ ਤਾਕਤ ਹੈ, ਪੜ੍ਹਾਈ ਦੀ ਤਾਕਤ ਹੈ, ਸਰੀਰ ਦੀ ਤਾਕਤ ਹੈ। ਲੇਕਿਨ ਪਾਤਸ਼ਾਹ ਜੀ ਨੇ ਅਰਜ਼ ਕੀਤਾ ਹੈ, ਮੇਰੇ ਸੱਚੇ ਪਾਤਸ਼ਾਹ, ਐ ਮੇਰੇ ਅਕਾਲ ਪੁਰਖ, ਮੇਰੇ ਕੋਲ ਇੱਕੋ ਇੱਕ ਤਾਕਤ ਹੈ ਕਿ ਮੈਂ ਤੇਰਾ ਆਸਰਾ ਲੈਣਾ ਹੈ, ਮੈਨੂੰ ਤੇਰੇ ਆਸਰੇ ਦੀ ਲੋੜ ਹੈ ਅਤੇ ਮੈਂ ਸਿਰਫ ਤੇਰੀ ਓਟ ਲੈਣਾ ਹੈ। ਮੈਨੂੰ ਤਾਂ ਇੱਕੋ ਇੱਕ ਆਸਰਾ ਹੈ, ਇੱਕੋ ਇੱਕ ਜੇ ਮੈਂ ਹੰਕਾਰ ਕਰ ਸਕਦਾ ਤਾਂ ਤੇਰੇ ਨਾਂ ਦੇ ਉੱਤੇ ਹੰਕਾਰ ਕਰ ਸਕਦਾ, ਤੇ ਇਹ ਕਹਿ ਕੇ ਮੈਂ ਲੋਕਾਂ ਨੂੰ ਉੱਚੀ ਸੁਣਾ ਸਕਦਾ ਕਿ ਮੇਰੇ ਰਾਮ ਰਾਇ ਸੰਤਾ ਟੇਕ, ਸੰਤਾ ਟੇਕ ਤੁਮਾਰੀ।
ਜਾਹੂ ਕਾਹੂ ਆਪਣੋ ਹੀ ਚਿਤ ਆਵੇ, ਜੋ ਕਾਹੂ ਕੋ ਚੇਰੋ ਹੋਵਤ ਠਾਕੁਰ ਹੀ ਪੈ ਜਾਵੇ। ਆਪਣੇ ਪੈ ਦੁਖ ਆਪਣੇ ਪੈ ਸੁਖਾ, ਆਪਣੇ ਹੀ ਪੈ ਬਿਰਥਾ। ਆਪਣੇ ਪੈ ਮਾਣ ਆਪਣੇ ਪੈ ਤਾਣਾ, ਆਪਣੇ ਹੀ ਪੈ ਅਰਥਾ। ਕਿਨਹੀ ਰਾਜ ਜੋਬਨ ਧਨ ਮਿਲਖਾ, ਕਿਨਹੀ ਬਾਪ ਮਹਿ ਥਾਰੀ। ਸਰਬ ਥੋਕ ਨਾਨਕ ਗੁਰ।
ਪਾਏ ਪੂਰਨ ਆਸ ਹਮਾਰੀ। ਮੇਰੇ ਰਾਮ ਰਾਏ ਸੰਤਾ ਟੇਕ, ਸੰਤਾ ਟੇਕ ਤੁਮਾਰੀ। ਜੋ ਤੁਧ ਭਾਵੈ ਸੋ ਪਰਵਾਨ, ਮਨ ਤਨ ਤੂੰ ਹੈ ਆਧਾਰੀ।
ਮੈਂ ਤਾਂ ਸੌਂਪ ਦਿੱਤਾ ਹੈ ਤੈਨੂੰ ਤਨ, ਆਪਣੇ ਤਨ ਨੂੰ ਤੇਰਾ ਦਿੱਤਾ ਹੋਇਆ ਇੱਕ ਸ਼ੁਕਰਾਨਾ ਸਮਝਦਾ, ਤੇ ਜੋ ਕੁਝ ਤੂੰ ਕਰਾਨਾ ਮੈਂ ਉਸ ਦੇ ਵਿੱਚ ਬੜੇ ਸੋਹਣੇ ਤਰੀਕੇ ਦੇ ਨਾਲ ਤੇਰਾ ਸ਼ੁਕਰਾਨਾ ਕਰਕੇ, ਕਿਉਂਕਿ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪ ਦੇ ਕਿਆ ਲਾਗੈ ਮੇਰਾ। ਬਾਦਸ਼ਾਹ ਜੀ ਨੇ ਇੱਥੇ ਜ਼ਿਕਰ ਕੀਤਾ ਕਿ ਐ ਅਕਾਲ ਪੁਰਖ, ਤੇਰੀ ਓਟ ਦਾ ਸਦਕਾ ਮੈਨੂੰ ਇਹੋ ਜਿਹੀ ਸਮਝ ਪੈ ਗਈ ਹੈ ਕਿ ਜੋ ਕੁਝ ਤੂੰ ਦਿੱਤਾ ਹੈ ਮੈਨੂੰ, ਉਹ ਤੇਰਾ ਆਪਣਾ ਸਭ ਕੁਝ ਹੈ, ਤੇਰਾ ਕੁਝ ਪਤਾ ਨਹੀਂ। ਬਹੁਤ ਸਾਰੇ ਹੰਕਾਰੇ ਕੋ ਏਕ ਵੀ ਨਾ ਦੇ, ਦਸ ਵੀ ਹਿਰਲੇ ਤਉ ਮੂੜਾ ਕੋ ਕਾ ਕਰੇ। ਜਿਹੜੇ ਲੋਕ ਆਪਣੇ ਘਰ ਦਾ ਮਾਣ ਕਰਦੇ ਨੇ, ਕਿਸੇ ਨੂੰ ਮਾਤਾ ਪਿਤਾ ਦਾ ਮਾਣ ਹੈ, ਕਿਸੇ ਨੂੰ ਆਪਣੀ ਪੜ੍ਹਾਈ ਦਾ ਮਾਣ ਹੈ, ਲੇਕਿਨ ਬਾਦਸ਼ਾਹ ਮੈਂ ਤਾਂ ਕੋਈ ਮਿੱਠਾ ਕਰਕੇ ਮੰਨਦਾ ਹੈ ਜੋ ਤੈਨੂੰ ਪ੍ਰਵਾਨ ਹੋਵੇ, ਜੋ ਤੈਨੂੰ ਭਾ ਜਾਵੇ।
ਜੋ ਤੁਧ ਭਾਵੈ ਸੋ ਪਰਵਾਨੇ, ਮਨ ਤਨ ਤੂੰ ਹੈ ਆਧਾਰੀ।